ਕਾਲੀ ਵਰਸਾ ਦੀ ਸ਼ੁਰੂਆਤ ਕਿੰਨੇ ਜਾ ਰਹੇ ਜੋ ਆਪਰੇਟ ਹੋਇਆ ਸੀ ਬਿਜਲੀ ਘਰ ਅੱਜ ਅੱਜ ਨਾਲਾ ਵਾਸੀਆਂ ਲਈ ਇਹ ਨਾਲੇ ਦੇ ਸ਼ਹਿਰ ਨਿਵਾਸੀਆਂ ਲਈ ਬਹੁਤ ਹੀ ਪਵਿੱਤਰ ਦਿਹਾੜਾ ਕਿ ਅੱਜ 60 ਸਾਲਾਂ ਬਾਅਦ ਅੱਜ ਤੋਂ 60 ਸਾਲ ਪਹਿਲਾਂ ਇਹ ਬਿਜਲੀ ਘਰ ਬਣਿਆ ਸੀ 68 ਕੇਵੀ ਦਾ ਔਰ ਹੁਣ ਇਹਨੂੰ ਮਾਨਯੋਗ ਸਰਦਾਰ ਭਗਵਾਨ ਸਿੰਘ ਮਾਨ ਜੀ ਮੁੱਖ ਮੰਤਰੀ ਪੰਜਾਬ ਅਤੇ ਸਰਦਾਰ ਭਜਨ ਸਿੰਘ ਈਟੀਓ ਜੀ ਸਾਡੇ ਬਿਲੀ ਪਾਵਰ ਦੇ ਮੰਤਰੀ ਉਹਨਾਂ ਦੇ ਉਦਮਾ ਸਦਕਾ ਇਸ ਬਿਲੀ ਘਰ ਨੂੰ 220 ਕੇਵੀ ਦਾ ਜਿਹੜਾ ਅਸੀਂ ਕੀਤਾ ਉਹ ਮੇਰਾ ਖਿਆਲ ਹੈ ਕਿ ਅਗਲੇ 40 ਸਾਲ ਤੱਕ ਇਸ ਸ਼ਹਿਰ ਦੇ ਵਿੱਚ ਇਸ ਇਲਾਕੇ ਦੇ ਵਿੱਚ ਕਦੀ ਪ੍ਰੋਬਲਮ ਨਹੀਂ ਆਊਗੀ ਉਹ ਜਿਹੜੇ ਇੰਡਸਟਰੀ ਲੱਗ ਨਹੀਂ ਰਹੀ ਅਸੀਂ ਇੰਡਸਟਰੀ ਤੋਂ ਕੋਰੇ ਅਸੀਂ ਬਿਲਕੁਲ ਸਾਡੇ ਕੋਲ ਸਿੱਧ ਪਿੱ ਕੋਈ 슈ਗਰ ਮਿਲ ਸੀਗੀ ਬਿਜਲੀ ਦੀ ਸਮੱਸਿਆ ਹੋਂ ਕਰਕੇ ਹੋਰ ਕੋਈ ਵੀ ਸ਼ੈੱਲਰ ਹੋਰ ਕੋਈ ਵੀ ਛੋਟੀ ਵੱਡੀ ਇੰਡਸਟਰੀ ਇੱਥੇ ਨਹੀਂ ਲੱਗੀ ਇਹ ਬਿਲੀ ਘਰ ਇੱਕ ਸਾਲ ਦੇ ਵਿੱਚ ਵਿੱਚ ਵੜ ਕੇ ਕੰਪਲੀਟ ਹੋ ਜਾਣਾ ਉਸ ਤੋਂ ਬਾਅਦ ਜਿਹੜਾ ਸਾਡੇ ਅਜਨਾਲੇ ਦੀ ਤਕਦੀਰ ਬਦਲ ਜੂਗੀ ਸਾਡਾ ਵਿਕਾਸ ਜਿਹੜਾ ਇੱਥੇ ਹੋਣਾ ਸ਼ੁਰੂ ਹੋ ਜਾਊਗਾ ਸਾਡੀ ਐਗਰੋ ਬੇਸਡ ਇੰਡਸਟਰੀ ਸ਼ੈੱਲਰ ਵਗੈਰਾ ਵੱਡੇ ਮਿਲਕ ਪਲਾਂਟ ਵਗੈਰਾ ਜਿਹੜੇ ਉਹਨੇ ਸ਼ੁਰੂ ਹੋ ਜਾਣਗੇ ਸੋ ਅੱਜ ਅਸੀਂ ਸਾਰੇ ਧਰਮਾਂ ਸਿੱਖ ਧਰਮ ਦੇ ਗਦੰਤੀ ਸਹਿਬਾਨਾਂ ਕੋ ਸਾਡੇ ਮੰਦਰ ਅਨਾਲਾ ਸ਼ਹਿਰ ਦੇ ਵਿੱਚ ਸਾਡੇ ਬੜੇ ਪਵਿੱਤਰ ਮੰਦਰ ਦੇ ਉਹਨਾਂ ਦੇ ਪੁਜਾਰੀ ਸਹਿਬਾਨਾਂ ਕੋ ਚਸਤ ਦੇ ਮੁਖੀਆਂ ਕੋਲੋਂ ਸਾਡੇ ਨਦੀਮ ਸਾਹਿਬ ਮੁਸਲਮਾਨ ਭਾਈਚਾਰੇ ਤੋਂ ਸਾਰੇ ਭਾਈਚਾਰਿਆਂ ਨੇ ਰਲ ਕੇ ਉਹ ਜਿਹੜਾ ਅਸੀਂ ਅੱਜ ਟੱਪ ਲਾਇਆ ਅੱਜ ਤੋਂ ਬਾਅਦ ਇਹ ਮਤਲਬ ਜਿਹੜਾ ਬੰਨਣਾ ਸ਼ੁਰੂ ਹੋ ਜਾਊਗਾ ਕਿਉਂਕਿ ਸਭ ਟੈਂਡਰ ਹੋ ਗਿਆ ਸਭ ਕੁਝ ਹੋ ਗਿਆ ਸਭ ਪੈਸੇ ਆ ਗਏ ਪਿੱਕੇ ਦਾ ਸਾਰੇ ਰੈਡੀ ਨੇ ਕੱਲ ਤੋਂ ਇੱਥੇ ਆਪਣੀਆਂ ਮਸ਼ੀਨਾਂ ਵਗੈਰਾ ਚਲਣੀਆਂ ਸ਼ੁਰੂ ਹੋ ਜਾਣੀਆਂ ਤੋਂ ਮੈਂ ਮੈਂ ਸਮਝਦਾ ਕਿ ਇਹ ਜਨਾਲੇ ਲਈ ਇੱਕ ਬਹੁਤ ਖੁਸ਼ਖਬਰੀ ਵਾਲੀ ਖਬਰ ਹੈ ਉਹਦੇ ਨਾਲੇ ਦੇ ਵਿਕਾਸ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਬਹੁਤ ਵੱਡਾ ਯੋਗਦਾਨ ਪਾਇਆ ਮੈਂ ਸੀਐਮ ਸਾਹਿਬ ਦਾ ਤੇ ਈਟੀਓ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਨੂੰ ਐਡੀ ਇੱਕ ਵੱਡੀ ਸਕਾਤ ਜਿਹੜੀ ਦਿੱਤੀ ਪਾਇਦਾ ਕਿੰਨਾ ਕੁ ਮਿਲੇਗਾ ਕਿ ਮਾਉਂਟ ਕਰੀ ਬਿਜਲੀ ਦਾ ਕਿੰਨੀ ਕ ਮਾਉਂਟ ਹੈ ਇਹਦੀ ਅਮਾਉਂਟ ਜਿਹੜੀ ਕਰੀਬ 35 ਕਰੋੜ ਤੋਂ ਥੋੜੀ ਉੱਤੀ ਆ ਇਹਦਾ ਫਾਇਦਾ ਸਾਰੇ ਨਾਲੇ ਸ਼ਾਇਦ ਨੂੰ ਹੋਣਾ ਸਾਡੇ ਜਿੰਨੇ ਬਿਲੀਕਰ ਸੀਗੇ ਇੱਕ ਬਿਲੀਕਰ ਛੱਡ ਕੇ ਢਨੇਰ ਬਾਕੀ ਸਾਡੇ ਬਿਲੀਕਰ ਜਿਹੜੇ ਅਜਦਾਲਾ ਦਮਦਾਸ ਗੱਗੋਮਾਲ ਦਿਆਲ ਪੜੰਗ ਤੇ ਸਾਡਾ ਜਿਹੜਾ ਇੱਧਰ ਇੱਕ ਚੱਕ ਡੋਗਦਾ ਸਾਰੇ ਇੱਥੇ ਜੁੜ ਜਾਣੇ ਆ ਸਾਧਿਆਂ ਨੂੰ ਬਿਜਲੀ ਸਪਲਾਈ ਜਿਹੜੀ ਇੱਥੋਂ ਹੋਊਗੀ ਤੇ ਸਾਰੇ ਨਾਲੇ ਨੂੰ ਮਤਲਬ ਸਭ ਲੋਕੇ ਵੈਸੇ ਪ੍ਰੈਕਟੀਕਲੀ ਤੇ 115 ਪਿੰਡ ਹੋਣਗੇ ਪਰ ਜਦੋਂ ਬਿਜਲੀ ਦਾ ਲੋਡ ਘਟ ਗਿਆ ਤੇ ਆਪਣੇ ਆਪ ਹੀ ਜਿਹੜਾ 1.5 200 ਮਤਲਬ ਜਿਹੜਾ ਪਿੰਡਾਂ ਨੂੰ ਇਹਦਾ ਫਾਇਦਾ ਹੋਣਾ ಶುਰ ਹੋ ਜਾਣਾ ਖੇਤੀ ਲਈ ਹੁੰਦਾ ਪੈਣਾ ਸਾਡੇ ਜਿਹੜੇ ਟੂਬਲ ਵਗੈਰਾ ਕਿਸਾਨਾਂ ਦੇ ਆ ਉਹ ਕਦੀ ਬੰਦ ਨਹੀਂ ਹੋਣਗੇ ਤੇ ਸਾਡਾ ਜਿਹੜਾ ਘਰਾਂ ਦੀ ਸਪਲਾਈ ਜਿਹੜੇ ਲੋਕ ਬੜਾ ਵਿਚਾਰੇ ਕਹਿਣ ਨਾ ਪੈਂਦੇ ਜੀ ਬਿਜਲੀ ਬੰਦ ਹੋ ਗਈ ਜੀ ਗਰਮੀਆਂ ਦੇ ਵਿੱਚ ਖਾਸ ਤੌਰ ਤੇ ਜਦੋਂ AC ਵਗੈਰਾ ਚੱਲਦੇ ਆ ਉਦੋਂ ਬੜੀ ਲੋਕਾਂ ਨੂੰ ਤੰਗੀ ਹੁੰਦੀ ਹੈ ਸੋ ਪਬਲਿਕ ਨੂੰ ਇਹ ਤੰਗੀ ਜਿਹੜੀ ਇਸ ਸਾਲ ਦੇ ਖੀਰ ਦੇ ਵਿੱਚ ਜਿਹੜੀ ਉਹ ਖਤਮ ਚਾਹੁੰਦਾ ਯਾਰ ਵਾਰੀ ਗਰਮੀਆਂ ਚ ਓਵਰਲੋਡਿੰਗ ਦੀ ਪ੍ਰੋਬਲਮ ਆਉਂਦੀ ਕਿਉਂਕਿ ਬਿਜਲੀ ਜਿਹੜੀ ਇੱਥੋਂ ਸਪਲਾਈ ਆਪਣਾ ਫਤੇਗੜ ਸਾਹਿਬ ਤੋਂ ਆਉਂਦੀ ਸੀ ਤਾਂ ਕਾਫੀ ਮੁਸ਼ਕਲਾਂ ਆਉਂਦੀਆਂ ਸੀ ਹੁਣ ਕਿੰਨਾ ਕੋਈ ਨਹੀਂ ਨਹੀਂ ਹੁਣ ਤਾਂ 100% ਕੋਈ ਕੋਈ ਕਦੀ ਸਬ ਕੱਟ ਜਾਣਗੇ ਜੀ ਕੁਛ ਨਹੀਂ ਫਤੇਗੜ ਤੋਂ ਲੋਡ ਹੀ ਕੱਟ ਦੇਣਾ ਅਸੀਂ ਕਿਉਂਕਿ ਸਾਡਾ ਸਾਡਾ ਲੋਡ ਇੱਧਰ ਆ ਜਾਣਾ ਕੋਈ ਕਿਸੇ ਕਿਸਮ ਦੀ ਬਿਜਲੀ ਦੀ ਅਗਲੇ 40 ਸਾਲਾਂ ਤੱਕ ਮੈਨੂੰ ਅਫਸਰ ਨੇ ਦੱਸਿਆ ਜੀ ਤੁਹਾਡੇ ਕੋਈ ਤੰਗੀ ਨਹੀਂ ਦੇ ਦੋ 4 40 ਸਾਲਾਂ ਬਾਅਦ ਫੇਰ ਭਾਵੇਂ ਲੋੜ ਪਵੇ ਨਹੀਂ